Amritpal ਦੇ ਕਾਗਜ਼ ਦਾਖਲ ਕੀਤੇ ਆ ਉਹਨੇ, ਤਾਂ ਉਦੋਂ ਮੁੱਖ ਮੰਤਰੀ ਕਿੱਥੇ ਸੀ? ਜੇ ਉਹ ਗਲਤ ਸੀ ਤਾਂ ਉਹਦੇ ਕਾਗਜ਼ ਰੋਕਣੇ ਚਾਹੀਦੇ ਸੀ। ਫਿਰ ਉਹ ਐਮਪੀ ਬਣ ਗਿਆ, ਜਦੋਂ ਉਹਨੇ ਸਹੁੰ ਚੱਕੀ ਹੈ, ਉਹਨੂੰ ਡਿਬਰੂਗੜ੍ਹ ਤੋਂ ਲੈ ਕੇ ਆਏ ਹੈ ਤੇ ਉੱਥੇ ਸਹੁੰ ਚੁਕਾਈ ਹੈ ਨਾਲ ਹੋ ਕੇ। ਫਿਰ ਉਦੋਂ ਕਿਉਂ ਨਹੀਂ ਰੋਕਿਆ ਵੀ ਇਹ ਗਲਤ ਬੰਦਾ ਸਹੁੰ ਚੱਕਦਾ? ਇੱਥੇ ਆਉਣ ਦੇ ਨਾਲ ਵਾਰਦਾਤਾਂ ਵੱਧ ਗਈਆਂ। ਮੈਂ ਉਹਨਾਂ ਨੂੰ ਕਹਿਣਾ ਕਿ ਆਪਣਾ ਰਾਜ ਭਾਗ ਸੰਭਾਲ ਲੈਣ, ਦਿੱਲੀ 'ਚ, ਚੰਡੀਗੜ੍ਹ ਜਾਣ, ਉੱਥੇ ਦੇਖਣ ਕਿ ਕਿਉਂ ਹੋ ਰਿਹਾ, ਉੱਥੇ ਪੁਲਿਸ ਅਫਸਰਾਂ ਨੂੰ ਬੁਲਾ ਕੇ ਮਿਲਣ, ਡੀਜੀਪੀ ਨੂੰ ਬੁਲਾ ਕੇ ਮਿਲਣ। ਜਲੰਧਰ ਦੇ ਵਿੱਚ ਹਰ ਦੂਏ ਦਿਨ ਕੋਈ ਨਾ ਕੋਈ ਵੱਡੀ ਘਟਨਾ ਹੋ ਜਾਂਦੀ ਹੈ। ਦਾਤ ਦੇ ਨਾਲ ਦੇਖੋ, ਸਾਡਾ ਨੌਜਵਾਨ ਸ਼ਰੀਫ ਮੁੰਡਾ ਇੱਥੇ ਬੈਠਾ ਸੀ। ਜੇ ਸਾਡਾ ਕੋਈ ਜਾਨੀ ਨੁਕਸਾਨ ਹੋ ਜਾਂਦਾ, ਕੌਣ ਭਰਦਾ? ਮਾਲੀ ਨੁਕਸਾਨ ਹੋ ਗਿਆ, ਚਲੋ 50,000 ਰੁਪਏ ਚਲੇ ਗਿਆ ਸਾਡਾ, ਅਸੀਂ ਔਖੇ ਸੌਖੇ ਸਾਰ ਲਾਂਗੇ, ਲੇਕਿਨ ਜੇ ਜਾਨੀ ਨੁਕਸਾਨ ਹੁੰਦਾ। ਇਹ ਜਿਹੜੀ ਸਰਕਾਰ ਹੈ, ਇਸ ਤੋਂ ਕੰਟਰੋਲ ਨਹੀਂ ਹੋ ਰਿਹਾ, ਨਾ ਲਾਅ ਐਂਡ ਆਰਡਰ ਹੋ ਰਿਹਾ। ਇੱਥੇ ਨਸ਼ਿਆਂ ਦੀ ਭਰਮਾਰ ਹੋਈ ਪਈ ਹੈ ਜਲੰਧਰ ਦੇ ਵਿੱਚ। ਕੋਈ ਵੀ ਚੈਨੀ ਖਿੱਚ ਲੈ ਜਾਂਦਾ, ਕੋਈ ਵੀ ਵਾਲੀਆਂ ਖਿੱਚ ਲੈ ਜਾਂਦਾ, ਕੋਈ ਵੀ ਦੁਕਾਨ ਲੁੱਟ ਲੈ ਜਾਂਦਾ, ਕੋਈ ਸੁਣਵਾਈ ਨਹੀਂ ਹੈ। Thank you.
Punjab level ਦੀ ਆਪਾਂ ਗੱਲ ਕਰੀਏ, ਸੰਸਦ ਵਿੱਚ ਤੁਸੀਂ ਅੰਮ੍ਰਿਤਪਾਲ ਹੋਣਾਂ ਦਾ ਮੁੱਦਾ ਚੁੱਕਿਆ ਸੀਗਾ, ਉੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਤੁਹਾਨੂੰ ਜਵਾਬ ਦਿੱਤਾ, ਕਹਿੰਦੇ ਕਿ ਮੈਂ ਕਿਸੇ ਖਾਸ ਐਮਪੀ ਦਾ ਨਹੀਂ, ਸਭ ਦਾ ਖਿਆਲ ਰੱਖਣਾ, ਜੋ ਪੰਜਾਬ ਲਈ ਸਹੀ ਹੈ ਮੈਂ ਉਹ ਕਰਾਂਗਾ। ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਐਸੀ ਗੱਲ ਕੀਤੀ ਹੈ ਜਿਹੜਾ ਖਡੂਰ ਸਾਹਿਬ ਹਲਕੇ ਦੇ 20 ਲੱਖ ਵੋਟਰ ਹੈ ਉਹਨਾਂ ਦੀ, ਕਿ ਉਹਨਾਂ ਨੂੰ ਰਿਪਰੈਜ਼ੈਂਟੇਸ਼ਨ ਮਿਲਣੀ ਚਾਹੀਦੀ ਹੈ। ਜਦੋਂ Amritpal ਦੇ ਕਾਗਜ਼ ਦਾਖਲ ਕੀਤੇ ਆ ਉਹਨੇ, ਤਾਂ ਉਦੋਂ ਮੁੱਖ ਮੰਤਰੀ ਕਿੱਥੇ ਸੀ? ਜੇ ਉਹ ਗਲਤ ਸੀ ਤਾਂ ਉਹਦੇ ਕਾਗਜ਼ ਰੋਕਣੇ ਚਾਹੀਦੇ ਸੀ। ਫਿਰ ਜਦੋਂ ਇਲੈਕਸ਼ਨ ਕਮਿਸ਼ਨ ਨੇ ਪਾਸ ਕੀਤੇ, ਉਦੋਂ ਸਰਕਾਰ ਨੇ ਕਿਉਂ ਨਹੀਂ ਓਬਜੈਕਟ ਕੀਤਾ ਕਿ ਇਹ ਗਲਤ ਬੰਦਾ, ਇਹ ਐਮਪੀ ਨਹੀਂ ਬਣਨਾ ਚਾਹੀਦਾ? ਫਿਰ ਉਹ ਐਮਪੀ ਬਣ ਗਿਆ, ਜਦੋਂ ਉਹਨੇ ਸਹੁੰ ਚੱਕੀ ਹੈ, ਉਹਨੂੰ ਡਿਬਰੂਗੜ੍ਹ ਤੋਂ ਲੈ ਕੇ ਆਏ ਹੈ ਤੇ ਉੱਥੇ ਸਹੁੰ ਚੁਕਾਈ ਹੈ ਨਾਲ ਹੋ ਕੇ। ਫਿਰ ਉਦੋਂ ਕਿਉਂ ਨਹੀਂ ਰੋਕਿਆ ਵੀ ਇਹ ਗਲਤ ਬੰਦਾ ਸਹੁੰ ਚੱਕਦਾ? ਤੇ ਹੁਣ ਜਦੋਂ ਐਮਪੀ ਬਣ ਗਿਆ, ਸਹੁੰ ਵੀ ਚੱਕ ਲਈ, ਤਾਂ ਉੱਥੇ ਦੇ ਜਿਹੜੇ ਬੰਦੇ ਹੈ ਜਾਂ ਤਾਂ ਇਹਨੂੰ ਕੈਂਸਲ ਕਰਾ ਲੈਣ, ਜੇ ਇਹ ਕਹਿੰਦੇ ਜੀ ਗਲਤ ਹੈ, ਤਾਂ ਉੱਥੇ ਦੇ ਬੰਦਿਆਂ ਨੂੰ ਹੋਰ ਕੋਈ ਐਮਪੀ ਮਿਲ ਜੇ। ਜਿਹੜੇ ਸਾਡੇ ਖਡੂਰ ਸਾਹਿਬ ਦੇ 20 ਲੱਖ ਵੋਟਰ ਹੈ, ਉਹਨਾਂ ਦਾ ਕੀ ਬਣੇਗਾ? ਉਹਨਾਂ ਦੀ ਗੱਲ ਕੌਣ ਕਰੇਗਾ? ਮੈਂ ਜਲੰਧਰ ਤੋਂ ਚੁਣ ਕੇ ਗਿਆ, ਮੈਂ ਜਲੰਧਰ ਉੱਥੇ ਮੈਨੂੰ ਮੌਕਾ ਮਿਲਿਆ, ਮੈਂ ਜਲੰਧਰ ਦੀ ਗੱਲ ਕੀਤੀ, ਖਡੂਰ ਸਾਹਿਬ ਦੀ ਕੌਣ ਕਰੇਗਾ? ਇਹ ਇਸ਼ੂ ਹੈ।